ਮੈਂ ਥਾਰ ਇਸ ਰੇਟ ਦੀ ਕਿਸੇ ਸੁਣਿਆ ਨਹੀਂ, ਬਾਰਾਂ ਲੱਖ, ਸਾਢੇ ਗਿਆਰਾਂ, ਤੇਰਾਂ, ਨੌ ਪਝੱਤਰ ਜਾ ਕੇ ਲੈ ਜਾਓ।
ਨੌ ਪਝੱਤਰ ਚ ਫੋਰ ਬਾਈ ਫੋਰ ਥਾਰ।
ਕਾਲੀ ਬੱਕੀ ਖੜੀ ਨੌ ਪਝੱਤਰ ਚ, ਆ ਜਾਓ।
ਲਓ ਜੀ, ਇਹਦਾ ਧਮਾਕਾ ਹੀ ਆ ਫਿਰ, ਧਮਾਕਾ ਹੀ ਕਰਿਆ ਤਾਂ।
ਉੱਨੀ ਮਾਡਲ ਦੀ ਕ੍ਰਿਸਟਾ ਜੇ ਕੋਈ ਪੰਜਾਬ 'ਚ ਦੇ ਦੇਵੇ ਇਸ ਰੇਟ ਤੇ, ਤੇ ਆਪਾਂ ਕੰਮ ਛੱਡ ਦਿਆਂਗੇ।
ਹਾਂ, ਅੱਛਾ,
ਇਹ ਕਾਰ ਦੇਣੀ ਤੁਹਾਨੂੰ ਸਾਢੇ ਬਾਰਾਂ ਲੱਖ ਦੀ, ਉੱਨੀ ਮਾਡਲ।
ਉੱਨੀ ਮਾਡਲ ਸਾਢੇ ਬਾਰਾਂ ਲੱਖ ਦੀ।
ਪਿਛਲੀ ਵੀਡੀਓ ਝੋਟਾ ਸੀਗਾ ਦੋ ਨੰਬਰ, ਇਸ ਵੀਡੀਓ ਝੋਟਾ ਹੈਗਾ ਛਿਆਲੀ ਨੰਬਰ।
ਹਾਂ, ਛਿਆਲੀ ਨੰਬਰ।
ਪਿਛਲੀ ਵੀਡੀਓ 'ਚ ਆਪਾਂ ਕਾਰ ਵੇਚੀ ਮੈਨੂਅਲ ਸੋਲਾਂ, ਇਹ ਵੇਚਾਂਗੇ ਆਟੋ ਸੋਲਾਂ।
ਹੂੰ ਆਟੋ।
ਪਿਛਲੀ ਵੇਚੀ ਤੇਰਾਂ ਲੱਖ ਦੀ, ਇਹ ਮੈਂ ਵੇਚੂ ਬਾਰਾਂ ਲੱਖ ਦੀ।
ਹੂੰ ਆਟੋਮੈਟਿਕ,
ਮੈਂ ਕਿਹਾ ਲੈ ਜਾਓ, ਪਰ ਕਾਲੀ ਬੱਕੀ ਹੈ। ਇਹ ਜਿਹੜੀਆਂ ਕਾਰਾਂ ਨਾ, ਇਹਨਾਂ ਤੇ ਗਾਣਾ ਲਾਗੂ ਹੋਇਆ ਵੀ ਜੁੱਤੀ ਝਾੜ ਕੇ ਬੈਠੀ ਮੁਟਿਆਰ, ਗੱਡੀ ਆ ਸ਼ਕੀਨ ਜੱਟ ਦੀ।
ਬਿਲਕੁਲ। ਹੂੰ ਆਏ ਹਾਏ ਹਾਏ।
ਇਹ ਜਿਹੜੀਆਂ ਕਾਰਾਂ ਲਗਜ਼ਰੀ ਤੁਹਾਨੂੰ ਦੇਣ ਲੱਗਾ ਨਾ, ਪਹਿਲੀ ਗੱਲ ਜੇ ਮੇਰਾ ਲਿਖ ਦਿਓ ਵੀਡੀਓ ਦੇ ਵਿੱਚ ਵੀ ਸ਼ਰਤੀ ਇਲਾਜ ਨਾਲ ਸਵਿਫਟ ਡਿਜ਼ਾਇਰਾਂ ਦੇ ਰੇਟ ਤੇ ਕਾਰਾਂ ਨੇ ਮੇਰੀਆਂ।
ਹਾਂਜੀ, ਹਾਂ,
ਦਿੱਲੀ ਤੁਹਾਨੂੰ ਜਾਣਾ ਨਹੀਂ ਪੈਣਾ, ਅੰਪਾਇਰ ਮੋਟਰ ਤੇ ਆਣਾ ਤੇ ਗੱਡੀ ਲੈਣੀ। ਕਿਊ ਥ੍ਰੀ ਤੇਰਾਂ ਮਾਡਲ ਦੀ ਸਨਰੂਫ ਵਾਲੀ ਕਾਰ ਆ, ਲੋਕਲ ਨੰਬਰ ਦੀ ਕਾਰ ਆ।
ਹੂੰ ਠੀਕ ਹੈ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਪੂਰਾ ਮਾਣ ਹੋਊਗਾ।
ਅੰਪਾਇਰ ਮੋਟਰ ਤੋਂ ਬਾਈ ਜੀ ਤੁਹਾਨੂੰ ਇੱਕ ਚੀਜ਼ ਯਾਦ ਆਉਂਦੀ ਹੋਣੀ ਆ ਕਿ ਜ਼ੀਰੋ ਡਾਊਨ ਪੇਮੈਂਟ, ਕੋਈ ਰੁਪਈਆ ਨਹੀਂ ਦੇਣਾ, ਗੱਡੀਆਂ ਲੈ ਜਾਓ। ਤੇ ਇੱਧਰ ਨੇਕੀ ਭਾਜੀ ਅੱਜ ਦੇਸੀ ਸਟਾਈਲ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਸਵਾਗਤ ਹੈ ਤੁਹਾਡਾ ਅੱਜ ਅੰਪਾਇਰ ਮੋਟਰ ਤੇ। ਜੱਸੇ ਵੀਰ ਨਾਲ ਹਾਜ਼ਰ ਹੋ ਗਏ ਤੁਹਾਡੇ ਕੋਲ ਤੁਹਾਡੀ ਸੇਵਾ 'ਚ।
ਹੂੰ
ਤੇ ਪਿਛਲੀ ਵੀਡੀਓ 'ਚ ਬਹੁਤ ਸੋਹਣਾ ਰਿਸਪੌਂਸ ਮਿਲਿਆ ਔਰ ਮੈਨੂੰ ਲੱਗਦਾ ਨਹੀਂ ਵੀ ਮੈਂ ਕਿਸੇ ਨੂੰ ਨਿਰਾਸ਼ ਤੋਰਿਆ ਹੋਊਗਾ। ਕਾਰਾਂ ਦਿੱਤੀਆਂ ਸੇਮ ਡੇ, ਉਧਰ ਉਹਨਾਂ ਦਾ ਅਪਰੂਵਲ ਓਕੇ। ਮੇਰੇ ਖਿਆਲ all car gone with zero payment and same day.
ਹੂੰ
ਤੇ ਬਹੁਤ ਬਹੁਤ thank you ਤੁਹਾਡਾ, ਬਹੁਤ ਬਹੁਤ thank you, love you.
ਪੂਰਾ ਧਮਾਕਾ ਹੀ ਕਰਾਇਆ ਸੀ ਪਿਛਲੀ ਵੀਡੀਓ ਤੇ, ਇਸ ਵੀਡੀਓ ਦੇ ਵਿੱਚ ਵੀ ਧਮਾਕੇ ਹੀ ਹੋਣੇ ਨੇ ਬਾਈ ਜੀ। ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਓ, ਕਿਉਂਕਿ ਜਿਹੜਾ ਲਾਈਕ ਕਮੈਂਟ ਸ਼ੇਅਰ ਕਰਕੇ ਆਊਗਾ ਉਹਨੂੰ ਵੱਖਰਾ,
ਹਾਂ, ਜਿਹੜਾ ਵੀਡੀਓ ਪਹਿਲਾਂ ਦੇਖ ਕੇ ਪਹੁੰਚੇਗਾ ਉਹਦਾ ਰਿਗਾਰਡ ਇੱਥੋਂ ਹੋਏਗਾ, ਇੱਥੋਂ।
ਹਾਂ, ਵੱਖਰਾ ਰਿਗਾਰਡ ਕੀਤਾ ਜਾਊਗਾ। ਤੇ ਬਾਈ ਜੀ ਸਤਿ ਸ੍ਰੀ ਅਕਾਲ, ਤੇ ਵੀਡੀਓ ਸਟਾਰਟ ਕਰਦੇ ਆ। ਤੇ ਇੱਥੇ ਬਾਈ ਜੀ ਡਿਜ਼ਾਇਰ ਕਾਰ ਖੜੀ ਆ, ਨਿੱਕੀ ਭਾਜੀ ਦੱਸੋ ਫਿਰ ਇਹਦੇ ਬਾਰੇ।
ਇਹ ਡਿਜ਼ਾਇਰ ਲੈ ਕੇ ਆਇਆ ਮੈਂ ਤੁਹਾਡੇ ਲਈ, ਇੱਕੀ ਮਾਡਲ ਦੀ ਡਿਜ਼ਾਇਰ V X I, ਅਲੋਏ ਟਾਇਰ ਬਹੁਤ ਲੇਟੈਸਟ ਔਰ ਪਹਿਲੇ ਨਾਂ ਦੀ ਕਾਰ ਹੈ।
ਹੂੰ ਜੀ, ਠੀਕ ਹੈ,
ਔਰ ਇਹ 'ਚ ਖਾਸੀਅਤ ਇਹ ਹੈ, ਇੱਕ ਤਾਂ ਪਹਿਲੇ ਨਾਂ ਦੀ ਹੈ, ਦੂਜਾ ਇਹਦੇ ਵਿੱਚ ਸੀ ਐਨ ਜੀ ਅਪਰੂਵਡ ਲੱਗੀ ਹੋਈ ਹੈ।
ਠੀਕ ਹੈ ਜੀ।
ਕਿਉਂਕਿ ਜਿਹੜੇ ਮੇਰੇ ਟੈਕਸੀ ਵਾਲੇ ਵੀਰ ਹੈ ਨਾ, ਉਹਨਾਂ ਨੂੰ ਕਾਰ ਚਾਹੀਦੀ ਹੈ ਸੀ ਐਨ ਜੀ ਲਈ, ਕਿਉਂਕਿ ਦਿੱਲੀ ਸੀ ਐਨ ਜੀ ਲਈ ਕਾਰਾਂ ਜਾਂਦੀਆਂ।
ਹੂੰ ਜੀ,
ਠੀਕ ਹੈ ਜੀ। ਔਰ ਇਹ 'ਚ ਅਪਰੂਵਡ ਸੀ ਐਨ ਜੀ ਕਾਰ ਹੈ ਔਰ ਬਹੁਤ ਹੀ ਛੋਟੇ ਰੇਟ ਨਾਲ ਤੁਹਾਨੂੰ ਕਾਰ ਦੇ ਦੇਣੀ ਆਪਾਂ ਸਾਢੇ ਪੰਜ ਲੱਖ ਰੁਪਏ ਦੀ।
ਠੀਕ ਹੈ। ਸਾਢੇ ਪੰਜ ਲੱਖ ਦੀ ਦੋ ਹਜ਼ਾਰ ਇੱਕੀ ਮਾਡਲ, ਐਕਸਟਰਾ ਲਾਈਟ ਟਾਇਰਾਂ ਦੇ ਨਾਲ ਤੇ ਡਾਊਨ ਪੇਮੈਂਟ ਜ਼ੀਰੋ,
ਨਹੀਂ ਚਾਹੀਦੀ, ਨਹੀਂ ਚਾਹੀਦੀ, ਨਹੀਂ ਚਾਹੀਦੀ, ਮੈਂ ਕਿਹਾ ਚਾਹੀਦੀ ਨਹੀਂ।
ਜ਼ੀਰੋ ਡਾਊਨ ਪੇਮੈਂਟ, ਸਾਰੇ ਦਾ ਸਾਰੀ ਲੋਨ ਹੋ ਜੂ।
ਇਹਦਾ ਉੱਦਾਂ ਮਾਰਕੀਟ ਰੇਟ ਹੈ ਸਾਢੇ ਛੇ ਲੱਖ ਰੁਪਇਆ। ਤੁਸੀਂ O L X ਤੇ ਚੈੱਕ ਕਰੋ, ਕਾਰ ਚੌਵੀ ਤੇ ਚੈੱਕ ਕਰੋ, ਇਹ ਸਾਢੇ ਪੰਜ ਦੀ ਡੀਲਰ ਰੇਟ 'ਚ।
ਹੂੰ ਠੀਕ ਹੈ।
ਫਟਾਫਟ ਆਓ ਤੇ ਲੈ ਜਾਓ। ਇਹ ਹੌਟ ਸੇਲ ਕਾਰ ਜੀ, ਡਿਜ਼ਾਇਰ ਪੈਟਰੋਲ।
ਸਾਰੀਆਂ ਕਾਰਾਂ ਡੀਲਰ ਰੇਟ ਤੇ ਫਿਰ ਅੱਜ।
ਮੈਂ ਕਿਹਾ ਚੀਜ਼ ਤੁਹਾਡੇ ਮੋਹਰੇ ਆ।
ਹਾਂ।
ਇਹ ਇੱਕ ਨੋਵਾ ਹੈ, ਇਹ ਆਈ ਸਾਡੇ ਕੋਲ ਅੱਜ ਹੈ, ਹਾਲੇ ਤਿਆਰ ਨਹੀਂ ਕੀਤੀ।
ਜੀ, ਠੀਕ ਹੈ ਜੀ।
ਇਹ ਜਿਹੜੇ ਬੰਦੇ ਕਹਿ ਲਓ ਜੀ ਛੋਟੀਆਂ ਕਾਰਾਂ ਆਪਣੀਆਂ ਵੇਚ ਕੇ ਥੋੜੀ ਉੱਚੀ ਕਾਰ ਲੈਣਾ ਚਾਹੁੰਦੇ ਜਾਂ ਟੈਕਸੀ ਵਾਲੇ ਆਪਣਾ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰਨਾ, ਦਸ ਮਾਡਲ ਦੀ ਪਹਿਲੇ ਨਾਂ ਦੀ ਨੋਵਾ, ਔਰ ਇਹਨੂੰ ਵੀ ਅਲੋਏ ਟਾਇਰ ਘੱਟੋ ਘੱਟ ਵੀ ਚਾਲੀ ਪੰਜਾਹ ਹਜ਼ਾਰ ਦੇ ਅਲੋਏ ਟਾਇਰ ਹੀ ਪਏ ਹੋਏ ਨੇ।
ਹੂੰ ਹਾਂ ਜੀ ਬਿਲਕੁਲ।
ਤੇ ਇਹ ਵੀ ਕਾਰ ਤੁਹਾਨੂੰ ਛੋਟੇ ਜਿਹੇ ਰੇਟਾਂ ਨਾਲ ਦੇ ਦੇਣੀ ਆਪਾਂ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ,
ਦੋ ਲੱਖ ਪੈਂਤੀ ਹਜ਼ਾਰ ਦੀ। ਕਰੋ ਚੈੱਕ ਬਈ।
ਦਸ ਮਾਡਲ ਪਹਿਲੇ ਨਾਂ ਦੀ।
ਹੂੰ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਗੱਡੀ ਆ ਬਾਈ ਜੀ। ਤੇ ਐ ਮੰਨੋ ਕਿ ਵੀ ਆਹ ਰੇਟ ਦੇ ਵਿੱਚ ਅਲਟੋ ਕਾਰਾਂ ਹੀ ਮਿਲਦੀਆਂ ਹਨਾ।
ਅਲਟੋ, ਵਿਸਟਾ, ਇੰਡੀਕਾ ਇਦਾਂ ਦੀਆਂ ਕਾਰਾਂ ਜਿਹ 'ਚ ਆਪਾਂ ਤੁਹਾਨੂੰ ਨੋਵਾ ਚਿੱਟੀ ਪਹਿਲੇ ਨਾਂ ਦੀ।
ਹਾਂ, ਅੱਗੇ ਆ ਗਈ ਬਾਈ ਜੀ ਵਾਈਟ ਕਲਰ ਦੇ ਵਿੱਚ ਕ੍ਰਿਸਟਾ ਕਾਰ। ਦੱਸਿਓ ਭਾਜੀ।
ਇਹ ਕ੍ਰਿਸਟਾ ਵਾਈਟ ਰੰਗ ਦੀ ਪਹਿਲੇ ਨਾਂ ਦੀ ਕਾਰ ਹੈ ਜੀ।
ਜੀ
ਪਿਛਲੀ ਵੀਡੀਓ ਅਸੀਂ ਸਤਾਰਾਂ ਮਾਡਲ ਪਾਈ ਸੀ ਸਾਢੇ ਨੌ ਦੀ, ਤੇ ਗਾਹਕ ਸਾਡੇ ਕੋਲ ਕਿੰਨੇ ਸੀ?
ਜੀ।
ਸਤਾਰਾਂ।
ਅੱਛਾ,
ਮੈਂ ਕਿਹਾ ਇੱਕ ਦਿਨ ਦੇ ਵਿੱਚ ਛੇ ਗਾਹਕ ਸੀ ਉਸ ਕਾਰ ਦੇ।
ਠੀਕ ਹੈ ਜੀ।
ਜਿਹਨੂੰ ਸਾਢੇ ਨੌ ਦੀ ਕਾਰ ਦਿੱਤੀ ਸੀ, ਅਗਲਾ ਕਹਿੰਦੇ ਭਾਈ ਪੱਚੀ ਹਜ਼ਾਰ ਮੈਨੂੰ ਵੱਧ ਦਿਓ, ਪਰ ਜਿਹੜਾ ਪਹਿਲਾਂ ਆ ਗਿਆ ਉਹਦਾ ਰਿਗਾਰਡ ਪਹਿਲਾਂ ਹੀ ਹੈ।
ਹਾਂ, ਪਹਿਲਾਂ ਹੀ ਆ ਜਿਹੜੀ ਗੱਲ ਕਹਿਤੀ ਕਹਿਤੀ
ਇਹ ਅਠਾਰਾਂ ਮਾਡਲ ਦੀ ਕ੍ਰਿਸਟਾ ਜੀ ਔਰ ਲੋਕਲ ਨੰਬਰ ਦੀ ਕਾਰ ਹੈ।
ਜੀ।
ਇਹ ਵੀ ਛੋਟੇ ਜਿਹੇ ਰੇਟ ਨਾਲ ਲੈ ਕੇ ਆ ਗਿਆ ਮੈਂ ਗਿਆਰਾਂ ਲੱਖ ਰੁਪਏ ਦੀ ਕਾਰ।
ਹੂੰ ਠੀਕ ਹੈ, ਗਿਆਰਾਂ ਲੱਖ ਦੀ।
ਗਿਆਰਾਂ ਲੱਖ ਦੀ ਅਠਾਰਾਂ ਮਾਡਲ ਕਾਰ ਲੋਕਲ ਨੰਬਰ ਦੀ ਲੈ ਆਇਆ ਮੈਂ ਤੁਹਾਡੇ ਕੋਲ।
ਲਓ ਜੀ, paid number ਬਾਨਵੇਂ ਸੌ, ਕੰਡੀਸ਼ਨ ਵਾਈਜ਼ ਸਾਫ ਸੁਥਰੀ ਆ ਗੱਡੀ ਤੇ down payment zero.
ਉਹ ਪੇਡ ਨੰਬਰ ਜੀ ਇਹਦਾ, paid Down payment zero. ਇਹ ਤਾਂ ਆਪਣਾ ਫੰਡਾ ਹੀ ਹੈ ਨਾ, ਡਾਊਨ ਪੇਮੈਂਟ ਜ਼ੀਰੋ।
ਹਾਂ, ਪਰ ਇਹ ਜ਼ੀਰੋ ਡਾਊਨ ਪੇਮੈਂਟ।
ਪਰ ਇੱਕ ਗੱਲ ਇਹ ਵੀ ਹੈਗੀ ਹੈ, ਡਾਊਨ ਪੇਮੈਂਟ ਜ਼ੀਰੋ ਤਾਂ ਜਿਹਦਾ ਸਿਬਲ ਸਕੋਰ ਹੈ।
ਹੂੰ
ਜਿਹਦਾ ਸਿਬਲ ਸਕੋਰ ਓਕੇ ਨਹੀਂਗਾ, ਉਹ ਆ ਕੇ ਜਿੱਦ ਨਾ ਕਰੇ ਤੁਸੀਂ ਫੁੱਲ ਡਾਊਨ ਪੇਮੈਂਟ ਜੀ, ਕੋਈ ਡਾਊਨ ਪੇਮੈਂਟ ਨਾ, ਸਿਬਲ ਸਕੋਰ ਸਾਨੂੰ ਓਕੇ ਚਾਹੀਦਾ।
ਹਾਂ ਹਾਂ, ਸਿਬਲ ਸਕੋਰ ਵੀ ਹੋਣਾ ਚਾਹੀਦਾ ਓਕੇ, ਤੇ ਬਾਕੀ ਬੈਂਕ 'ਚ ਲੈਣ ਦੇਣ ਵੀ ਚੰਗਾ ਹੋਣਾ ਚਾਹੀਦਾ।
ਹਾਂ, ਇਹ ਨਹੀਂ ਸਿਬਲ ਤੁਹਾਡਾ ਫਟਿਆ ਹੋਵੇ ਤੇ ਮੈਨੂੰ ਆ ਕਹੋ ਜੀ ਤੁਸੀਂ ਫੁੱਲ ਲੋਨ ਦੀ ਗਾਰੰਟੀ ਲਈ ਸੀ, ਨਾ, ਇਦਾਂ ਦੀ ਕੋਈ ਗੱਲ ਨਹੀਂ।
ਹਾਂ, ਕਿਉਂਕਿ ਜਿਹੜੀ ਬੈਂਕ ਨੇ ਲੋਨ ਦੇਣਾ ਤੁਹਾਨੂੰ, ਉਹਨੇ ਇਹ ਵੀ ਦੇਖਣਾ ਕਿ ਬੰਦੇ ਦਾ ਕਿੰਨਾ ਕੁ ਲੈਣ ਦੇਣਾ ਜੀ।
ਉੱਨੀ ਮਾਡਲ ਦੀ ਕ੍ਰਿਸਟਾ ਅਗਲੀ, ਉੱਨੀ ਮਾਡਲ ਦੀ ਕ੍ਰਿਸਟਾ ਜੇ ਕੋਈ ਪੰਜਾਬ 'ਚ ਦੇ ਦੇਵੇ ਇਸ ਰੇਟ ਤੇ, ਤੇ ਆਪਾਂ ਕੰਮ ਛੱਡ ਦਿਆਂਗੇ।
ਹਾਂ, ਅੱਛਾ,
ਇਹ ਕਾਰ ਦੇਣੀ ਤੁਹਾਨੂੰ ਸਾਢੇ ਬਾਰਾਂ ਲੱਖ ਦੀ ਉੱਨੀ ਮਾਡਲ,
ਉੱਨੀ ਮਾਡਲ ਸਾਢੇ ਬਾਰਾਂ ਲੱਖ ਦੀ।
ਅਠਾਰਾਂ ਦੇਣੀ ਤੁਹਾਨੂੰ ਗਿਆਰਾਂ ਦੀ, ਉੱਨੀ ਦੇਣੀ ਸਾਢੇ ਬਾਰਾਂ ਦੀ।
ਹਾਂ, ਪਿੱਛੋਂ ਵੀ ਦਿਖਾ ਦੇ ਗੱਡੀ ਤੇ ਯਾਰ ਪੂਰੀ ਵਧੀਆ ਗੱਡੀ ਆ, ਦੋ ਪੁਆਇੰਟ ਚਾਰ ਇੰਜਨ ਦੇ ਵਿੱਚ ਐ ਮਿੱਤਰ। ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ ਗੱਡੀ ਦੀ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਕਿੰਨਾ ਰੇਟ ਕਿਹਾ ਸੀ ਭਾਜੀ?
ਇਹ ਤੁਹਾਨੂੰ ਦੇਣੀ ਜੀ ਆਪਾਂ ਸਾਢੇ ਬਾਰਾਂ ਲੱਖ ਦੀ ਉੱਨੀ ਮਾਡਲ ਦੂਜੇ ਨਾਂ ਦੀ ਕਾਰ।
ਹੂੰ
ਆਹ ਅਠਾਰਾਂ ਦੇਣੀ ਤੁਹਾਨੂੰ ਗਿਆਰਾਂ ਲੱਖ ਦੀ ਚਿੱਟੀ ਘੋੜੀ।
ਕੀ ਬਾਤ ਹੈ। ਤੇ ਡਾਊਨ ਪੇਮੈਂਟ ਬਾਈ ਜੀ ਜ਼ੀਰੋ।
ਕੋਈ ਡਾਊਨ ਪੇਮੈਂਟ ਨਹੀਂ ਚਾਹੀਦੀ, ਨੰਬਰ ਵੀ ਪੇਡ ਦਾ ਅਠਾਰਾਂ ਦਾ।
ਹਾਂ, ਠੀਕ ਹੈ ਜੀ।
ਅਗਲੀ ਕਾਰ ਤੁਹਾਡੇ ਲਈ ਇੱਕ ਹੋਰ ਸੋਹਣੀ ਲੈ ਕੇ ਆਇਆ ਲੋਕਲ ਨੰਬਰ ਦੀ, ਆਟੋਮੈਟਿਕ ਦਾ ਕੋਈ ਸ਼ੌਕੀਨ ਜਿਹੜਾ ਹੈਗਾ ਉਹਦੇ ਲਈ ਕ੍ਰਿਸਟਾ ਪਹਿਲੇ ਨਾਂ ਦੀ ਸਤਾਰਾਂ ਮਾਡਲ ਸਾਢੇ ਗਿਆਰਾਂ ਦੀ ਵੀ ਲੈ ਜਾਓ ਸਾਡੇ ਕੋਲ।
ਹਾਂ, ਸਤਾਰਾਂ ਮਾਡਲ ਸਾਢੇ ਗਿਆਰਾਂ ਲੱਖ, ਆਟੋਮੈਟਿਕ।
ਆਟੋਮੈਟਿਕ ਕਾਰ ਵੀ ਚੱਕੋ ਸਾਡੇ ਕੋਲੋਂ, ਆਟੋਮੈਟਿਕ ਚੱਕੋ।
ਲਿਆ ਮਿੱਤਰਾ, ਅੰਦਰੋਂ ਕੰਡੀਸ਼ਨ ਚੈੱਕ ਕਰਾ ਗੱਡੀ ਦੀ, ਸਾਫ ਸੁਥਰੀ ਕੰਡੀਸ਼ਨ ਦੀਆਂ ਗੱਡੀਆਂ ਨੇ ਬਾਈ। ਆਟੋਮੈਟਿਕ ਕ੍ਰਿਸਟਾ, ਕਰੋ ਚੈੱਕ। ਸੀਟ ਕਵਰ ਵੀ ਨਵੇਂ, ਇੰਟੀਰੀਅਰ ਸਾਫ ਸੁਥਰਾ, ਮੈਟ ਵਗੈਰਾ ਲੱਗੇ ਹੋਏ ਨੇ।
ਲਓ, ਅਗਲੀ ਗੱਡੀ ਕਿਹੜੀ ਦਿਖਾਉਣੀ ਹੈ ਭਾਜੀ ਫਿਰ?
ਆਓ ਜੀ, ਤੁਹਾਨੂੰ ਆਪਣਾ ਥੋੜਾ ਜਿਹਾ ਲਗਜ਼ਰੀ ਸੈਗਮੈਂਟ ਦਿਖਾਈਏ।
ਹੂੰ
ਇਹ ਕਹਿਣ ਨੂੰ ਤਾਂ ਲਗਜ਼ਰੀ ਆ, ਪਰ ਰੇਟ ਇਹਦੇ ਇੰਡੀਅਨ ਕਾਰਾਂ ਵਾਲੇ ਛੋਟੇ ਛੋਟੇ, ਹੋਰ ਸਵਿਫਟ ਡਿਜ਼ਾਇਰ ਵਾਲੇ।
ਜੀ, ਛੋਟੇ ਰੇਟ। ਠੀਕ ਹੈ,
ਮਰਸਡੀ ਨਿਊ ਸ਼ੇਪ ਦੀ ਬਾਰਾਂ E ਦੋ ਸੌ ਪੰਜਾਹ, ਗੱਡੀ ਦੀ ਕੰਡੀਸ਼ਨ ਦਾ ਕੋਕਾ ਹੀ ਲਿਆਂਦਾ ਤੁਹਾਡੇ ਸੇ ਕੋਕਾ।
ਠੀਕ ਹੈ, ਬਿਲਕੁਲ ਸਾਫ ਸੁਥਰੀ।
ਇੱਕ ਇੱਕ ਅੰਗ ਦਿਖਾਓ, ਇੱਕ ਇੱਕ ਅੰਗ ਇਹਦਾ।
ਹੂੰ ਬਲੂ ਐਫੀਸ਼ੀਐਂਸੀ ਹੈ ਜੀ, ਕੀ ਬਾਤ ਹੈ।
ਕਿਆ ਜੀ ਕਿਆ ਬਾਤਾਂ ਨਹੀਂ ਆ ਕਾਰ ਦੀਆਂ।
ਕਰੋ ਜੀ ਚੈੱਕ।
ਇਹ ਉਦੋਂ ਜਿਹੜੀਆਂ ਕਾਰਾਂ ਸੀਗੀਆਂ ਨਾ,
ਦੋ ਹਜ਼ਾਰ ਬਾਰਾਂ ਮਾਡਲ
ਇਹ ਘਰ 'ਚ ਰੱਖਣੀਆਂ ਕਾਰਾਂ ਸ਼ੌਕੀਨ ਬੰਦਿਆਂ ਦਾ ਕੰਮ ਸੀ, ਤੇ ਹੁਣ ਤਾਂ ਭਾਵੇਂ ਜਿਹੜਾ ਮਰਜ਼ੀ ਆਵੇ ਤੇ ਸਾਨੂੰ ਜਿਹੜੇ ਰੇਟ 'ਚ ਕਾਰ ਦੇਣੀ ਬਸ ਲੈ ਜਾਵੇ।
ਜੀ, E ਦੋ ਸੌ ਪੰਜਾਹ ਦੋ ਹਜ਼ਾਰ ਬਾਰਾਂ ਮਾਡਲ, ਨਿਊ ਸ਼ੇਪ ਵਾਲੀ, ਕੰਡੀਸ਼ਨ ਬਹੁਤ ਸਾਫ ਸੁਥਰੀ ਹੈ, ਤੁਸੀਂ ਦੇਖ ਹੀ ਲਈ, ਸਨਰੂਫ ਵੀ ਹੈਗਾ।
ਨਿਊ ਸ਼ੇਪ 'ਚ ਆਹ ਚੀਜ਼ ਦਾ ਮੁੱਲ ਹੈ ਜੀ ਦਾ, ਆਹ ਚੀਜ਼ ਦਾ।
ਹੂੰ ਤੇ ਡਾਕਟਰ ਕਾਰ ਡਾਕਟਰ ਦੀ,
ਗਰਿੱਲ ਵੱਡੀ, ਡਾਕਟਰ ਡਰਿਵਨ ਕਾਰ। ਇਹਦੇ ਸ਼ੀਸ਼ੇ ਦੇਖੋ, ਇੰਡੀਕੇਟਰ ਵੀ ਦੇਖੋ, ਇਦਾਂ ਜਿੱਦਾਂ ਹੁਣੇ ਕਾਰ ਕਢਾ ਕੇ ਲਿਆਂਦੀ ਹੈ।
ਹਾਂ ਬਿਲਕੁਲ ਸਾਫ ਸੁਥਰੇ ਉਦਾਂ ਹੀ ਪਿਆ ਹਨਾ। ਠੀਕ ਹੈ ਭਾਈ, ਰੇਟ ਫਿਰ ਦੱਸੋ ਇਹਦਾ।
ਰੇਟ ਭਾਜੀ ਮੈਂ ਨਾ, ਮੈਨੂੰ ਸ਼ਰਮ ਆਉਂਦੀ ਰੇਟ ਮੰਗਾ, ਕੀ ਕਵਾਂ ਰੇਟ ਬਾਰੇ। ਇਹ ਤੁਸੀਂ ਲੈ ਜਾਓ ਜੀ ਮੇਰੇ ਕੋਲ ਸਵਾ ਛੇ ਲੱਖ ਰੁਪਏ 'ਚ।
ਸਵਾ ਛੇ ਲੱਖ ਦੀ।
ਬਸ ਵੀਡੀਓ ਦੇਖਦੇ ਤੁਰ ਪਈਓ, ਨਹੀਂ ਤਾਂ ਇਹ ਕਾਰ ਨੇ ਧੱਕ ਪਾਉਣੀ ਪੂਰੀ।
ਹਾਂ, ਤੇ ਸਵਿਫਟ ਦੇ ਰੇਟ ਦੇ ਵਿੱਚ ਮਰਸੀਡੀਜ਼।
ਸਵਿਫਟ ਡਿਜ਼ਾਇਰ ਦੇ ਰੇਟ 'ਤੇ ਤੁਹਾਨੂੰ ਦੇ ਰਿਹਾ ਜੀ ਮੈਂ ਮਰਸੀਡੀ ਵੱਡੀ ਦੋ ਸੌ ਪੰਜਾਹ।
ਹੂੰ ਠੀਕ ਹੈ। ਤੇ ਅੱਗੇ ਕਿਊ ਥ੍ਰੀ ਹੈ ਇਹ
ਇਹ ਕਿਊ ਥ੍ਰੀ ਲੈ ਕੇ ਆਇਆ ਜੀ ਆਡੀ।
ਜੀ।
ਇਹ ਜਿਹੜੀਆਂ ਕਾਰਾਂ ਲਗਜ਼ਰੀ ਤੁਹਾਨੂੰ ਦੇਣ ਲੱਗਾ ਨਾ, ਪਹਿਲੀ ਗੱਲ ਜੇ ਮੇਰਾ ਲਿਖ ਦਿਓ ਵੀਡੀਓ ਦੇ ਵਿੱਚ ਵੀ ਸ਼ਰਤੀ ਇਲਾਜ ਨਾਲ ਸਵਿਫਟ ਡਿਜ਼ਾਇਰਾਂ ਦੇ ਰੇਟ ਤੇ ਕਾਰਾਂ ਨੇ ਮੇਰੀਆਂ।
ਹਾਂਜੀ, ਹਾਂ
ਦਿੱਲੀ ਤੁਹਾਨੂੰ ਜਾਣਾ ਨਹੀਂ ਪੈਣਾ, ਅੰਪਾਇਰ ਮੋਟਰ ਤੇ ਆਣਾ ਤੇ ਗੱਡੀ ਲੈਣੀ। ਕਿਊ ਥ੍ਰੀ ਤੇਰਾਂ ਮਾਡਲ ਦੀ ਸਨਰੂਫ ਵਾਲੀ ਕਾਰ ਆ, ਲੋਕਲ ਨੰਬਰ ਦੀ ਕਾਰ ਆ।
ਹੂੰ ਠੀਕ ਹੈ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਪੂਰਾ ਮਾਣ ਹੋਊਗਾ। ਇਹ ਮੈਂ ਲੈਣਾ ਤੁਹਾਡੇ ਕੋਲ ਛੇ ਲੱਖ ਤੇ ਪੈਂਤੀ ਹਜ਼ਾਰ ਰੁਪਈਆ।
ਛੇ ਲੱਖ ਪੈਂਤੀ ਹਜ਼ਾਰ ਦੀ
ਕਿਊ ਥ੍ਰੀ ਦੇ ਦੇਣੀ ਤੁਹਾਨੂੰ ਛੇ ਪੈਂਤੀ ਚ ਮੈਂ।
ਕਿਊ ਥ੍ਰੀ ਵੱਡੇ ਸਨਰੂਫ ਵਾਲੀ। ਕਰੋ ਜੀ ਚੈੱਕ, ਕਿਆ ਬਾਤ ਹੈ। ਇਹ ਆ ਗਿਆ ਭਾਈ, ਸਵਾਦ ਆਉਂਦਾ ਹਨਾ।
<laughs> ਸਵਾਦ ਲਿਆਉਣ ਲਈ ਤਾਂ ਅਸੀਂ ਤੁਹਾਡੇ ਕੋਲ ਹਰ ਪੰਦਰਾਂ ਦਿਨ ਬਾਅਦ ਹਾਜ਼ਰ ਹੋ ਜਾਂਦੇ ਆ।
ਠੀਕ ਹੈ, ਬਿਲਕੁਲ। ਤੇ ਇਹ ਵੀ ਜ਼ੀਰੋ ਡਾਊਨ ਪੇਮੈਂਟ ਤੇ, ਇਹ ਵੀ ਜ਼ੀਰੋ ਡਾਊਨ ਪੇਮੈਂਟ ਤੇ।
ਹਾਂਜੀ, ਜ਼ੀਰੋ ਡਾਊਨ ਪੇਮੈਂਟ, ਬਸ ਸਿਬਲ ਓਕੇ ਹੋਣਾ ਚਾਹੀਦਾ, ਸਿਬਲ ਬਿਲਕੁਲ ਓਕੇ।
ਹਾਂ, ਸਿਬਲ ਆਪਾਂ ਦੱਸ ਤੱਕ ਸਿਬਲ ਤੁਹਾਡਾ ਵਧੀਆ ਹੋਣਾ ਚਾਹੀਦਾ।
ਆ ਯੰਗਸਟਰ ਵਾਸਤੇ ਕਾਰ ਲੈ ਕੇ ਆਡੀ ਅਗਲੀ ਮੈਂ ਯੰਗਸਟਰ ਵਾਸਤੇ, ਤੇ ਇਹਦੇ ਮੈਂ ਰੁਪਈਏ ਇੰਨੇ ਕੁ ਘੱਟ ਮੰਗਣੇ ਆ, ਪਰ ਤੁਸੀਂ ਸੋਚ ਨਹੀਂ ਸਕਦੇ ਮੈਂ ਕਿੰਨੇ ਕੁ ਰੁਪਈਏ ਲਈ ਕਾਰ ਲਾਇਆ।
ਹੂੰ ਜੀ, ਹਾਂ
ਸੋਚ ਸਕਦੇ ਹੋ ਕਿੰਨੇ ਰੁਪਈਏ ਮੰਗਣੇ ਤੁਹਾਡੇ ਕੋਲ?
ਨਹੀਂ ਨਹੀਂ, ਤੁਹਾਡਾ ਕੋਈ ਹਿਸਾਬ ਨਹੀਂ, ਨਹੀਂ ਸੋਚ ਸਕਦਾ।
ਨਹੀਂ ਸੋਚ ਸਕਦੇ, ਮੈਂ ਸੋਚਣ ਵੀ ਨਹੀਂ ਦੇਣੇ। ਇਹ ਯੰਗਸਟਰ ਵਾਲੀ ਯੂਨੀਕ ਕਾਰ ਲੈ ਕੇ ਰੈੱਡ ਕਲਰ ਦੀ, ਭਾਵੇਂ ਕੁੜੀਆਂ ਚਲਾਉਣ ਭਾਵੇਂ ਮੁੰਡੇ ਚਲਾਉਣ, ਚੰਡੀਗੜ੍ਹ ਦਿੱਲੀ ਕਾਰ ਨੇ ਪੂਰੀ ਧੱਕ ਪਾਈ ਰੈੱਡ ਕਲਰ ਦੀ।
ਹਾਂ ਹੂੰ
ਹੁਣ ਅਸੀਂ ਜਲੰਧਰ 'ਚ ਧੱਕ ਪਾਵਾਂਗੇ।
ਜੀ ਬਿਲਕੁਲ ਠੀਕ ਹੈ। ਕਿਊ ਥ੍ਰੀ ਮਾਡਲ ਕਿੰਨਾ ਭਾਜੀ ਇਹ?
ਚੌਦਾਂ ਬਟਾ ਪੰਦਰਾਂ
ਚੌਦਾਂ ਬਟਾ ਪੰਦਰਾਂ। ਠੀਕ ਹੈ, ਤੇ ਦੱਸ ਦਿਓ ਫਿਰ ਰੇਟ।
ਕੁਆਟਰ ਵਾਲੀ
ਹੂੰ
ਫੋਰ ਬਾਈ ਫੋਰ, ਹਾਂ, ਕੁਆਟਰਾ ਇੰਜਨ, ਜਿਹਦੇ ਜੀ ਕਹਿੰਦੇ ਕਹਿੰਦੇ ਨਹੀਂ ਐਗਜ਼ੌਸਟ ਖੁੱਲਦੇ, ਉਹ ਉਹ ਚੀਜ਼ਾਂ।
ਕੁਆਟਰਾ ਜੈਟ ਵਾਲੀ। ਹਾਂਜੀ ਹਾਂ, ਠੀਕ ਹੈ
ਇਹ ਸ਼ੌਕੀਨ ਮੁੰਡਿਆਂ ਵਾਸਤੇ ਆ, ਗੇੜੀ ਵਾਸਤੇ ਕਾਰ ਆ, ਪਰ ਹੈਗੀ ਲਗਜ਼ਰੀ ਔਰ ਚਲਾਵਾ ਇੰਨਾ ਕੋ ਨਵਾਂ ਵੀ ਪਤਾ ਲੱਗਦਾ ਕਾਰ 'ਚ ਬੈਠੇ ਆ।
ਜੀ ਜੀ। ਹੂੰ ਹੂੰ
ਸੁਣ ਲਾ ਮੇਰੇ ਵੀਰ, ਕਾਰ ਦੇਣੀ ਮੈਂ ਕਿੰਨੇ ਦੀ? ਸਵਾ ਪੰਜ ਲੱਖ ਰੁਪਏ ਦੀ।
ਚੌਦਾਂ ਬਟਾ ਪੰਦਰਾਂ।
ਹਾਂ, ਸਵਾ ਪੰਜ ਦੀ ਦੇ ਦੇਣੀ ਹੈ। ਜਿਹੜੇ ਕਹਿੰਦੇ ਦਿੱਲੀ ਆ ਜਾਓ, सात ਲੱਖ की गाड़ी ले जाओ, आठ ਲੱਖ की ले जाओ, ये सवा पाँच की ले जाओ गाड़ी मेरे से, सवा पाँच की।
ਹਾਏ ਹਾਏ, ਹਿੰਦੀ ਹਿੰਦੀ ਅੰਗਰੇਜ਼ੀ ਪੰਜਾਬੀ ਮਿਕਸ ਹੀ ਅੱਜ ਤਾਂ।
ਹਾਂ
ਲਓ ਜੀ, ਪਹਿਲਾਂ ਨੰਬਰ ਚੈੱਕ ਕਰਾਓ, ਜ਼ੀਰੋ ਜ਼ੀਰੋ ਛਪੰਜਾ ਥਾਰ ਦਾ।
ਬਾਈ ਜੀ, ਹੁਣ ਦੇਖੋ ਜੀ, ਥਾਰ ਲੈ ਕੇ ਆਇਆ ਪੈਟਰੋਲ ਇੱਕੀ ਮੈਨੂਅਲ ਫੋਰ ਬਾਈ।
ਹੂੰ
ਇਹਦਾ ਨਾ ਡਾਕਟਰ ਸਾਹਿਬ ਕਹਿੰਦੇ ਨੰਬਰ ਦੇਣਾ ਨਹੀਂ ਆਪਾਂ।
ਅੱਛਾ।
ਮੈਂ ਕੋਸ਼ਿਸ਼ ਕਰ ਰਿਹਾ ਵੀ ਨੰਬਰ ਨਾਲ ਮਿਲ ਜਵੇ, ਪਰ ਫਿਰ ਵੀ ਤੁਹਾਨੂੰ ਮੈਂ ਕਾਰ ਪੈਟਰੋਲ ਥਾਰ ਇੱਕੀ ਫੋਰ ਬਾਈ ਫੋਰ ਫ੍ਰੀ ਦੇ ਰੇਟ 'ਚ ਦੇ ਦੇਣੀ ਹੈ।
ਹੂੰ ਹੂੰ
ਇਹਦੀ ਵੀ ਮੈਂ ਧੱਕ ਪੂਰੀ ਪਾਉਣੀ ਜੇ ਰੀਲ 'ਚ।
ਠੀਕ ਹੈ।
ਬਸ ਇੰਟੀਰੀਅਰ ਚਕਾ ਦਿਓ, ਬੋਡੀ ਦਿਖਾ ਦਿਓ ਕਾਰ ਦੀ।
ਇੱਕੀ ਮਾਡਲ ਫੋਰ ਬਾਈ ਫੋਰ, ਬਹੁਤ ਸਾਫ ਸੁਥਰੀ ਗੱਡੀ ਹੈ।
ਇਧਰੋਂ ਹੀ ਦਿਖਾ ਮੇਰਾ ਵੀਰ, ਇਧਰੋਂ।
ਠੀਕ ਹੈ ਭਾਜੀ, ਇਹ ਚੱਲੀ ਕਿੰਨੀ ਕਾ?
ਇਹ ਚੱਲੀ ਹੋਣੀ ਬਾਈ ਤੀਹ ਪੈਂਤੀ ਹਜ਼ਾਰ।
ਤੀਹ ਪੈਂਤੀ ਹਜ਼ਾਰ। ਕੰਡੀਸ਼ਨ ਬਾਈ ਜੀ ਜਮਾ ਨਵਿਆਂ ਵਰਗੀ। ਲਿਆ ਮਿੱਤਰਾ ਅੰਦਰੋਂ ਕਰਾ ਚੈੱਕ ਤੇ ਫਿਰ ਦੱਸ ਦੋ ਰੇਟ ਇਹਦਾ।
ਰੇਟ ਤਾਂ ਮੈਂ ਦੱਸੀ ਜਾਂਦਾ, ਪਰ ਇਹ ਕਾਰ ਨੌ ਲੱਖ ਤੇ ਪਝੱਤਰ ਹਜ਼ਾਰ ਦੀ, ਪੈਟਰੋਲ ਇੱਕੀ ਮੈਨੂਅਲ ਫੋਰ ਬਾਈ।
ਓਏ ਹੋਏ ਹੋਏ,
ਮੈਂ ਥਾਰ ਇਸ ਰੇਟ ਦੀ ਕਿਸੇ ਸੁਣਿਆ ਨਹੀਂ, ਬਾਰਾਂ ਲੱਖ, ਸਾਢੇ ਗਿਆਰਾਂ, ਤੇਰਾਂ, ਨੌ ਪਝੱਤਰ ਜਾ ਕੇ ਲੈ ਜਾਓ।
ਨੌ ਪਝੱਤਰ ਚ ਫੋਰ ਬਾਈ ਫੋਰ ਥਾਰ।
ਕਾਲੀ ਬੱਕੀ ਖੜੀ ਨੌ ਪਝੱਤਰ ਚ, ਆ ਜਾਓ।
ਲਓ ਜੀ, ਇਹਦਾ ਧਮਾਕਾ ਹੀ ਆ ਫਿਰ, ਧਮਾਕਾ ਹੀ ਕਰਿਆ ਤਾਂ ਜਮਾ ਹੀ। ਲਓ ਜੀ, ਨੰਬਰ ਇਹਦਾ ਵੀ ਚੰਗਾ, ਜ਼ੀਰੋ ਟ੍ਰਿਪਲ ਫੋਰ।
ਵੀਆਈਪੀ ਨੰਬਰ ਦੇ ਨਾਲ ਤੇਈ ਦਸੰਬਰ ਦੀ Z ਅੱਠ ਮੈਨੂਅਲ ਲੈ ਕੇ ਆਇਆ ਸਕਾਰਪੀਓ ਐਨ, ਔਰ ਕੰਪਨੀ 'ਚ ਦਿੰਦੀ ਹੈ ਸਾਢੇ ਚੌਵੀ ਲੱਖ ਰੁਪਏ ਦੀ।
ਹੂੰ ਜ਼ੈਡ ਅੱਠ ਮੈਨੂਅਲ ਜੀ ਜੀ।
ਆਪਾਂ ਸਾਢੇ ਪੰਜ ਘਟਾ ਕੇ ਉੱਨੀ ਲੱਖ ਰੁਪਏ ਦੀ ਕਾਰ ਲੈ ਜਾਓ ਅੱਜ ਹੀ ਮੇਰੇ ਕੋਲੋਂ।
ਹੂੰ ਉੱਨੀ ਲੱਖ ਦੀ।
ਸਾਢੇ ਚੌਵੀ ਦੀ ਕੰਪਨੀ 'ਚ ਹੈ ਤੇ ਮੇਰੇ ਕੋਲ ਲੈ ਜਾਓ ਸਾਢੇ ਉੱਨੀ ਨਹੀਂ, ਉੱਨੀ ਲੱਖ ਦੀ,
ਹਾਂ, ਉੱਨੀ ਲੱਖ ਦੀ। ਕਰੋ ਜੀ ਚੈੱਕ, ਸਾਢੇ ਪੰਜ ਲੱਖ ਘੱਟ ਹੋ ਕੇ ਮਿਲੂਗੀ।
ਸਾਢੇ ਪੰਜ ਪੂਰੇ ਘਟਾ ਕੇ ਲੈ ਜਾਓ ਕਾਰ, ਔਰ ਵੀਆਈਪੀ ਨੰਬਰ ਦੇ ਨਾਲ।
ਤੇ ਚੱਲੀ ਕਿੰਨੀ ਆ ਭਾਜੀ ਇਹ?
ਇਹ ਚੱਲੀ ਮੇਰੇ ਖਿਆਲ ਵੀਰ ਪੱਚੀ ਤੋਂ ਤੀਹ ਹਜ਼ਾਰ,
ਪੱਚੀ ਤੀਹ ਹਜ਼ਾਰ। ਠੀਕ ਹੈ, ਤੀਹ ਹਜ਼ਾਰ ਤੇ ਆ ਮੀਟਰ। ਠੀਕ ਹੈ ਜੀ,
ਮੇਨਟੇਨ ਕਾਰ ਆ ਔਰ ਕਾਲੀ ਬੱਕੀ ਹੈ। ਇਹ ਜਿਹੜੀਆਂ ਕਾਰਾਂ ਨਾ, ਇਹਨਾਂ ਤੇ ਗਾਣਾ ਲਾਗੂ ਹੋਇਆ ਵੀ ਜੁੱਤੀ ਝਾੜ ਕੇ ਬੈਠੀ ਮੁਟਿਆਰ, ਗੱਡੀ ਆ ਸ਼ਕੀਨ ਜੱਟ ਦੀ।
ਬਿਲਕੁਲ। ਹੂੰ ਆਏ ਹਾਏ ਹਾਏ ਹਾਏ,
ਇਹ ਇਦਾਂ ਦੀਆਂ ਕਾਰਾਂ ਲੈ ਕੇ ਆਇਆ ਮੈਂ ਤੁਹਾਡੇ ਲਈ।
ਸਹੀ ਆ ਜੀ।
ਆ ਝੋਟਾ ਲੈ ਕੇ ਆਇਆ ਜੀ ਤੁਹਾਡੇ ਲਈ ਫਿਰ। ਪਿਛਲੀ ਵੀਡੀਓ ਝੋਟਾ ਸੀਗਾ ਦੋ ਨੰਬਰ, ਇਸ ਵੀਡੀਓ ਝੋਟਾ ਹੈਗਾ ਛਿਆਲੀ ਨੰਬਰ।
ਹਾਂ, ਛਿਆਲੀ ਨੰਬਰ।
ਪਿਛਲੀ ਵੀਡੀਓ 'ਚ ਆਪਾਂ ਕਾਰ ਵੇਚੀ ਮੈਨੂਅਲ ਸੋਲਾਂ, ਇਹ ਵੇਚਾਂਗੇ ਆਟੋ ਸੋਲਾਂ।
ਹੂੰ ਆਟੋ।
ਪਿਛਲੀ ਵੇਚੀ ਤੇਰਾਂ ਲੱਖ ਦੀ, ਇਹ ਮੈਂ ਵੇਚੂ ਬਾਰਾਂ ਲੱਖ ਦੀ।
ਹੂੰ ਆਟੋਮੈਟਿਕ।
ਮੈਂ ਕਿਹਾ ਲੈ ਜਾਓ।
ਲਓ ਜੀ, ਦੋ ਹਜ਼ਾਰ ਸੋਲਾਂ ਮਾਡਲ ਦੋ ਪੁਆਇੰਟ ਦੋ।
ਅੱਛਾ ਜੱਸੇ ਵੀਰ, ਉਹ ਜਿਹੜੀ ਆਪਾਂ endeavour ਵੇਚੀ ਨਾ, ਉਹਦਾ ਮੇਰੇ ਕੋਲ ਕਿੰਨਾ ਫੋਨ ਆਇਆ, ਦਿਨ ਰਾਤ ਫੋਨ ਆਇਆ, ਦੋ ਹਜ਼ਾਰ ਫੋਨ ਆਇਆ।
ਹਾਂ, ਅੱਛਾ,
ਕਹਿੰਦਾ ਭਾਈ ਸਸਤੀ ਕਿਉਂ ਹੈ ਇੰਨੀ? ਮੈਂ ਕਿਹਾ ਸਸਤੀ ਨਹੀਂ ਹੈਗੀ ਇਹ ਬਾਈ, ਇਹਦਾ ਰੇਟ ਹੀ ਇਹੀ ਆ।
ਰੇਟ ਹੀ ਇਹ ਹੈ
ਇਹ ਸਸਤੇ ਰੇਟ ਕਰਕੇ ਸਾਡਾ ਕੰਮ ਆ ਬਈ ਦੁਨੀਆ ਦੂਰੋਂ ਦੂਰੋਂ ਆਵੇ ਤੇ ਗੱਡੀਆਂ ਸਸਤੇ ਰੇਟ 'ਚ ਲੈ ਜਾਣ।
ਵਾਕਈ ਵਾਕਈ। ਹੂੰ ਕਰੋ ਜੀ ਚੈੱਕ।
ਦੋ ਪੁਆਇੰਟ ਦੋ ਛੇ ਸਪੀਡ ਆਟੋਮੈਟਿਕ।
ਔਰ ਇਹਦੇ ਵੀ ਅਲੋਏ ਟਾਇਰ ਬਿਲਕੁਲ ਨਵੇਂ ਆ।
ਹੂੰ
ਇਹਨੂੰ ਵੀ ਲੱਖ ਸਵਾ ਲੱਖ ਦਾ ਸੈੱਟ ਲੱਗਾ ਆ।
ਬਿਲਕੁਲ ਜੀ।
ਠੀਕ ਹੈ ਜੀ।
ਬਾਰਾਂ,
ਪ੍ਰੋਜੈਕਟਰ ਲਾਈਟਾਂ, ਛੋਟਾ ਨੰਬਰ ਹੈ।
ਕਿੰਨਾ ਰੇਟ ਗਿਆ? ਬਾਰਾਂ ਲੱਖ।
ਬਾਰਾਂ ਲੱਖ ਚ ਆਟੋ। ਪਿਛਲੀ ਤੇਰਾਂ ਸੀਗੀ ਮੈਨੂਅਲ, ਇਹ ਆਟੋ ਦੇ ਵਿੱਚ ਬਾਰਾਂ ਲੱਖ ਚ।
ਹਾਂ ਜੀ, ਆਟੋ ਬਾਰਾਂ, ਕੀ ਬਾਤ ਹੈ। ਲਓ ਜੀ, ਅੱਗੇ ਸਵਿਫਟ ਖੜੀ ਹੈ ਪੈਟਰੋਲ ਦੀ।
ਇਹ ਭਾਜੀ ਫੈਮਿਲੀ ਕਾਰ ਆ, ਇੱਕੀ ਮਾਡਲ ਦੀ ਕਾਰ ਆ।
ਜੀ। ਹੂੰ
ਇਹਨੂੰ ਵੀ ਅਲੋਏ ਟਾਇਰ ਬਹੁਤ ਲੇਟੈਸਟ ਲੱਗੇ ਹੋਏ ਆ, ਚਾਲੀ ਪੰਜਾਹ ਹਜ਼ਾਰ ਦੇ।
ਜੀ
ਠੀਕ ਹੈ ਜੀ। ਪੈਟਰੋਲ ਸੈਗਮੈਂਟ ਚ ਕਾਰ ਹੈ, ਮਤਲਬ ਫੈਮਿਲੀ ਵਾਸਤੇ ਬੈਸਟ ਕਾਰ ਗਿਣੀ ਗਈ ਇਸ ਮੈਕਸਿਮਮ ਸੇਲ ਕੰਪਨੀਆਂ 'ਚ ਸਵਿਫਟ ਪੈਟਰੋਲ ਦੀ ਹੈ।
ਜੀ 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 ਬਿਲਕੁਲ। ਹੂੰ
ਇਹ ਤੁਹਾਨੂੰ ਅਸੀਂ ਦੇ ਦੇਣੀ ਜੀ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ, ਮਾਡਲ ਇੱਕੀ, ਨਿਊ ਸ਼ੇਪ ਚ ਕਾਰ, ਇੱਕੀ ਮਾਡਲ, ਪੰਜ ਅੱਸੀ ਦੀ, ਤੇ ਜਿਹਨੂੰ ਚਾਲੀ ਪੰਜਾਹ ਹਜ਼ਾਰ ਦਾ ਸੈੱਟ ਥੱਲੇ ਨਵਾਂ ਲੱਗਾ।
ਮਾਡਲ ਇੱਕੀ। ਲਓ ਜੀ, ਕਰੋ ਚੈੱਕ। ਐਂਡਰੋਇਡ ਪਲੇਅਰ ਵੀ ਐਕਸਟਰਾ ਲੱਗਿਆ ਹੋਇਆ ਬਾਈ ਜੀ।
ਹਾਂਜੀ, ਟੱਚ ਪਲੇਅਰ ਐਕਸਟਰਾ,
ਕੰਡੀਸ਼ਨ ਸਾਫ ਸੁਥਰੀ ਆ ਗੱਡੀ ਦੀ। G F X ਦੇ ਮੈਟ ਨੇ, ਨਵੇਂ ਸੀਟ ਕਵਰ ਨੇ, ਪੈਟਰੋਲ V X I ਅਲਾਈਟਰਾਂ ਦੇ ਨਾਲ ਪੰਜ ਲੱਖ ਅੱਸੀ ਹਜ਼ਾਰ ਦੀ। ਤੇ ਭਾਈ ਲੋਨ ਇਹਦੇ ਤੇ ਵੀ ਸਾਰਾ ਹੀ ਹੋ ਜਾਊਗਾ?
ਪੂਰਾ ਪੂਰਾ ਲੋਨ।
ਆਏ ਹਾਏ।
ਤੁਹਾਡਾ ਸਿਬਲ ਓਕੇ ਆ, ਇਧਰੋਂ ਗੱਡੀ ਓਕੇ।
ਹਾਂ, ਅੱਗੇ ਆ ਗਈ ਬਾਈ ਜੀ Honda Amaze। ਭਾਈ ਪਿਛਲੀ ਵੀਡੀਓ ਦੇ ਵਿੱਚ ਵੀ ਸੇਮ ਗੱਡੀ ਸੀ ਨਾ?
ਪਿਛਲੀ ਵੀਡੀਓ 'ਚ ਵੀ ਸੇਮ ਕਲਰ ਦੀ ਉਹ ਉੱਨੀ ਮਾਡਲ ਸੀਗੀ, ਇਹ ਅਠਾਰਾਂ ਬਟਾ ਉੱਨੀ ਹੈ।
ਹੂੰ ਠੀਕ ਹੈ,
ਉਹ ਵੀ ਨੰਬਰ ਲੋਕਲ ਸੀਗਾ, ਇਹ ਵੀ ਨੰਬਰ ਲੋਕਲ। ਇਹ ਸੀਰੀਜ਼ ਨੱਬੇ ਹੈ, ਇਹ ਵੀ ਜਲੰਧਰ ਦੀ ਹੈ।
ਠੀਕ ਹੈ।
ਇਹ ਵੀ ਪਹਿਲੇ ਨਾਂ ਦੀ ਡੀਜ਼ਲ ਕਾਰ ਹੈ, ਨਵੇਂ ਵਰਗੀ ਕਾਰ ਹੈ।
ਹੂੰ
ਮੈਂ ਉਹ ਵੀ ਕਾਰ ਜਿਹੜੀ ਨਾ ਵੀਡੀਓ 'ਚ ਪੰਜ 'ਚ ਪਾਈ ਸੀ, ਤੇ ਮੇਰੇ ਕੋਲ ਤੇ ਕਾਰ ਦੇ ਗਾਹਕ ਸੱਤਰ ਸੀਗੇ, ਤੇ ਇਹ ਕਾਰ ਮੈਂ ਜਿਹੜੀ ਵੇਚਣੀ ਹੈ ਚਾਰ ਲੱਖ ਪਚਾਸੀ ਹਜ਼ਾਰ ਦੀ ਵੇਚਣੀ, ਅਠਾਰਾਂ ਬਟਾ ਉੱਨੀ,
ਜੀ। ਹੂੰ ਅਠਾਰਾਂ ਬਟਾ ਉੱਨੀ ਡੀਜ਼ਲ ਦੀ Honda Amaze ਚਾਰ ਲੱਖ।
ਪਚਾਸੀ ਹਜ਼ਾਰ ਦੀ ਨਵੇਂ ਟਾਇਰਾਂ ਦੇ ਨਾਲ।
ਹਾਏ ਹੋਏ ਹੋਏ ਹੋਏ, ਟਾਇਰਾਂ ਤੇ ਮਾਰਾ ਝਾਤੀ, ਜੇਕੇ ਦੇ ਨਵੇਂ ਟਾਇਰ ਲੱਗੇ ਹੋਏ ਨੇ।
ਨਵੀਂ ਕਾਰ ਹੈ, ਪਹਿਲੇ ਨਾਂ ਦੀ ਹੈ, ਐਵਰੇਜ ਵਾਲੀ ਕਾਰ ਹੈ।
ਬਿਲਕੁਲ।
ਹਾਂ, ਫੈਮਿਲੀ ਕਾਰ ਆ,
ਤੇ ਡਾਊਨ ਪੇਮੈਂਟ ਇਹਦੀ?
ਕੋਈ ਲੋੜ ਨਹੀਂ ਡਾਊਨ ਪੇਮੈਂਟਾਂ ਦੀ ਭਾਈ। ਛੋਟੇ ਸੈਗਮੈਂਟ ਦੀ ਕਾਰ ਲੈ ਕੇ ਆ।
ਹੂੰ
ਇਹ ਬਹੁਤ ਹੀ ਨਾ ਕਹਿ ਲਓ ਜਿਵੇਂ ਆਪਾਂ ਮੀਡੀਅਮ ਬੰਦੇ ਨੇ ਜਿਹਨੇ ਪਹਿਲੀ ਦੀ ਕਾਰ ਲੈਣੀ, ਛੋਟੀ ਕਾਰ ਲੈਣੀ, ਤੇ ਉਹਦੇ ਵਿੱਚ ਐਲਟੋ ਗਿਣੀ ਜਾਂਦੀ ਹੈ।
ਹੂੰ ਜੀ।
ਹਰ ਬੰਦੇ ਦੀ, ਛੋਟੇ ਬੰਦੇ ਦੀ ਦੌੜ ਐਲਟੋ ਤੇ ਆ ਕੇ ਰੁਕ ਜਾਂਦੀ ਹੈ। ਔਰ ਪਹਿਲੇ ਨਾਂ ਦੀ ਕਾਰ ਹੈ V X I K ਦਸ।
ਹੂੰ
ਇਹਦਾ ਵੀ ਮੈਂ ਤੁਹਾਡੇ ਕੋਲ ਛੋਟਾ ਜਿਹਾ ਰੇਟ ਲੈਣਾ ਦੋ ਲੱਖ ਤੇ ਪੈਂਹਠ ਹਜ਼ਾਰ, ਸਤਾਰਾਂ।
ਸਤਾਰਾਂ ਮਾਡਲ,
ਕਿਸੇ ਨੇ ਨਹੀਂ ਦੇਣੀ ਇੰਨੇ ਰੇਟ 'ਚ ਸਤਾਰਾਂ K ਦਸ V X I, ਕੋਈ ਸਵਾ ਤਿੰਨ ਹੈ, ਕੋਈ ਤਿੰਨ ਪੈਂਤੀ, ਇਹ ਦੋ ਲੱਖ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ। ਲਓ ਜੀ, ਦੋ ਲੱਖ ਪੈਂਹਠ ਹਜ਼ਾਰ ਦੀ।
ਇਦਾਂ ਦੀ ਇੱਕ ਹੋਰ ਛੋਟੀ ਇਕਨੋਮਿਕਲ ਕਾਰ ਲੈ ਆ Honda Amaze।
ਹੂੰ ਜੀ
ਇਹ ਐਵਰੇਜ ਪੱਖੋਂ ਕਾਰਾਂ ਐਂਡ ਨੇ ਭਾਜੀ।
ਜੀ, ਡੀਜ਼ਲ ਦੀ ਕਾਰ ਹੈ।
ਹਾਂ, ਡੀਜ਼ਲ ਦੀਆਂ ਪੱਚੀ ਤੋਂ ਸਤਾਈ ਦੀ ਇਹਨਾਂ ਦੀ ਐਵਰੇਜ ਆ।
ਠੀਕ ਹੈ, ਬਿਲਕੁਲ ਦਿੰਦੀ ਹੈ ਜੀ।
ਠੀਕ ਹੈ ਜੀ।
ਹੂੰ
ਇਹ ਅਮੇਜ਼ ਡੀਜ਼ਲ ਹੈ, ਦੂਜੇ ਨਾਂ ਦੀ ਕਾਰ ਹੈ।
ਠੀਕ ਹੈ
ਨੰਬਰ ਇਹਦਾ ਵੀ ਹੁਸ਼ਿਆਰਪੁਰ ਦਾ ਲੋਕਲ ਨੰਬਰ ਹੀ ਗਿਣਿਆ ਜਾਂਦਾ, ਹੁਸ਼ਿਆਰਪੁਰ, ਜਲੰਧਰ, ਨਕੋਦਰ, ਫਗਵਾੜਾ, ਇਹ ਲੋਕਲ ਨੰਬਰ ਹੀ ਨੇ ਸਾਰੇ ਲੁਧਿਆਣਾ ਤੱਕ।
ਜੀ। ਜੀ ਜੀ ਜੀ,
ਇਹ ਕਾਰ ਤੁਹਾਨੂੰ ਦੇ ਦੇਣੀ ਦੋ ਲੱਖ ਪਚਾਸੀ ਹਜ਼ਾਰ ਦੀ, ਤੇਰਾਂ ਡੀਜ਼ਲ। ਔਰ ਮੇਰੀ ਲਿਖਤ ਹੈ ਵੀ ਪੱਚੀ ਤੋਂ ਸਤਾਈ ਦੀ ਐਵਰੇਜ ਵਾਲੀ ਡੀਜ਼ਲ ਕਾਰ ਪਝੱਤਰ ਹਜ਼ਾਰ ਦੀ।
ਅੰਦਰੋਂ ਦਿਖਾ ਗੱਡੀ। ਦੋ ਲੱਖ ਪਝੱਤਰ ਹਜ਼ਾਰ ਦੀ। ਕਰੋ ਜੀ ਚੈੱਕ।
ਕਹਿਣਾ ਮੈਂ ਪਚਾਸੀ ਸੀ, ਪਰ ਹੁਣ ਮੈਂ ਪਝੱਤਰ ਕਹਿਤਾ।
ਤੇ ਕਹਿਤਾ
ਬਸ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਬਸ ਗੱਡੀ ਲੈ ਜਾਵੇ ਬਸ।
ਠੀਕ ਹੈ। ਅੱਗੇ ਬਾਈ ਜੀ ਫੋਰਡ ਇਕੋਸਪੋਰਟ ਖੜੀ ਹੈ।
ਫੋਰਡ ਇਕੋ ਸਪੋਰਟ ਪਹਿਲਾਂ ਵੀ ਸੀ ਇੱਕ ਸਤਾਰਾਂ ਮਾਡਲ ਦੀ ਕਾਰ ਵੇਚੀ ਆ, ਉਹ ਵੇਚੀ ਸੀ ਆਪਾਂ ਚਾਰ ਲੱਖ ਰੁਪਏ ਦੀ।
ਹੂੰ ਜੀ, ਠੀਕ ਹੈ।
ਇਹ ਉਹਦੀ ਭੈਣ ਹੈ, ਇਹ ਵੀ ਪਹਿਲੇ ਨਾਂ ਦੀ ਕਾਰ ਹੈ, ਇਹ ਵੀ ਸਤਾਰਾਂ।
ਇਹ ਵੀ ਸਤਾਰਾਂ।
ਇਹ ਤੁਹਾਨੂੰ ਕਾਰ ਦੇ ਦੇਣੀ ਆਪਾਂ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ।
ਠੀਕ ਹੈ,
ਲੋਕੀ ਤੇਰਾਂ ਵੇਚਦੇ ਆ, ਤੇਰਾਂ ਚਾਰ ਚਾਰ ਲੱਖ ਦੀਆਂ, ਮੈਂ ਸਤਾਰਾਂ ਦੇ ਦੇਣੀ ਤਿੰਨ ਲੱਖ ਪੈਂਹਠ ਹਜ਼ਾਰ ਦੀ।
ਹਾਂ,
ਔਰ ਅੱਸੀ ਪਚਾਸੀ ਹਜ਼ਾਰ ਜੈਨੂਅਨ ਚੱਲੀ, ਇੰਜਨ ਦੀ ਐਕਸੀਡੈਂਟ ਦੀ ਗਰੰਟੀ, ਪਹਿਲੇ ਨਾਂ ਦੀ ਇਕੋ ਸਪੋਰਟ ਡੀਜ਼ਲ।
ਕਰੋ ਜੀ ਚੈੱਕ।
ਜਿਹਨੇ ਟੂਰਿੰਗ ਕਰਨੀ ਹੈ, ਜਿਹਨੇ ਇਕਨੋਮਿਕਲ ਕਾਰ ਲੈਣੀ ਐਵਰੇਜ ਵਾਲੀ, ਇਹਨੂੰ ਆ ਕੇ ਲੈ ਜਾਵੇ, ਇਹਨੂੰ ਲੈ ਜਾਵੇ, ਅਮੇਜ਼ ਡੀਜ਼ਲ ਲੈ ਜਾਵੇ।
ਲਓ ਜੀ, ਜੇ ਤੁਹਾਡੀ ਪ੍ਰੋਫਾਈਲ ਬੈਸਟ ਆ ਬਾਈ ਜੀ, ਤੁਸੀਂ ਲਿਆਉਣਾ ਸਿਰਫ ਆਧਾਰ ਕਾਰਡ ਤੇ ਪੈਨ ਕਾਰਡ, ਬੈਂਕ ਸਟੇਟਮੈਂਟ ਤੇ ਤੁਹਾਨੂੰ ਗੱਡੀ ਦੇ ਦੇਣੀ।
ਤਿੰਨ ਚੀਜ਼ਾਂ ਸਾਨੂੰ ਚਾਹੀਦੀਆਂ ਹੁੰਦੀਆਂ ਜੀ, ਆਧਾਰ ਕਾਰਡ, ਪੈਨ ਕਾਰਡ, ਇੱਕ ਛੇ ਮਹੀਨੇ ਸਟੇਟਮੈਂਟ।
ਹੂੰ
ਜੇ ਕਿਸੇ ਕੋਲ ਰਿਟਰਨ ਹੈਗੀ ਠੀਕ ਆ, ਸਿਰਫ ਸਾਨੂੰ ਪ੍ਰੋਫਾਈਲ ਓਕੇ ਚਾਹੀਦੀ ਆ, ਕਿਸੇ ਦਾ ਸਿਬਲ ਫੱਟਿਆ ਨਾ ਹੋਵੇ। ਉੱਥੇ ਸਾਨੂੰ ਦਿੱਕਤ ਆਈ, ਕਈ ਸਾਨੂੰ ਪਿਛਲੀ ਵੀਡੀਓ ਵੇਖ ਕੇ ਭਾਈ ਤੁਹਾਡਾ ਜ਼ੀਰੋ ਪੇਮੈਂਟ, ਕੋਈ ਡਾਊਨ ਪੇਮੈਂਟ ਨਹੀਂ, ਇਦਾਂ ਇਦਾਂ।
ਹੂੰ
ਮੈਂ ਕਿਹਾ ਬਾਈ ਜੀ ਉਹੀ ਚੀਜ਼ਾਂ ਨੇ, ਬੰਦੇ ਖੁਸ਼ ਹੋ ਕੇ ਗਏ ਨੇ, ਕਿਸੇ ਕੋਲ ਪੰਜ ਰੁਪਈਏ ਸਾਈ ਨਹੀਂ ਲਈ।
ਹੂੰ ਜੀ।
ਕੁਝ ਬੰਦਿਆਂ ਨੂੰ ਪ੍ਰੋਬਲਮ ਆਈ ਸੀ, ਉਹ ਕਹਿੰਦੇ ਜਿਵੇਂ ਅੱਠ ਲੱਖ ਤੁਸੀਂ ਕਿਹਾ ਗੱਡੀ ਤੇ ਸਾਡਾ ਸਾਢੇ ਸੱਤ ਲੱਖ ਲੋਨ ਹੋ ਰਿਹਾ, ਉਹ ਕਹਿੰਦੇ ਅੱਠ ਹੀ ਦਿਓ। ਮੈਂ ਕਿਹਾ ਇਦਾਂ ਦੀ ਕੋਈ ਸਾਡੀ ਕੰਪਲਸ਼ਨ ਨਹੀਂ ਹੈਗੀ, ਗੱਡੀਆਂ ਦਿਆਂਗੇ, ਤੁਹਾਡੇ ਸਿਬਲ ਓਕੇ ਦਿਆਂਗੇ, ਸੇਮ ਡੇ ਦਿਆਂਗੇ।
ਜੀ। ਬਿਲਕੁਲ।
ਹਾਂਜੀ,
ਜੇ ਤੁਹਾਡਾ ਸਿਬਲ ਉੱਪਰ ਨੀਚੇ ਆ ਤਾਂ ਤੁਹਾਨੂੰ ਉਹੀ ਜੀ ਡਾਊਨ ਪੇਮੈਂਟ ਵੀ ਦੇਣੀ ਪਊਗੀ, ਇਸ ਗੱਲ ਦੇ ਉੱਤੇ ਤੁਹਾਨੂੰ ਐਗਰੀ ਕਰਨਾ ਪਊਗਾ। ਆਉਣਾ ਬਾਈ ਜੀ ਤੁਸੀਂ Empire Motors Jalandhar ਸ਼ਹਿਰ, ਸਕਰੀਨ ਤੇ ਚੱਲਦੇ ਨੰਬਰ ਫਟਾਫਟ ਕਾਲ ਕਰਕੇ ਸਾਈ ਪਾ ਕੇ ਗੱਡੀ ਬੁੱਕ ਕਰ ਲਓ।
ਇੱਕ ਵਾਰੀ ਮੇਰਾ ਵੀਰ ਸਾਰੇ ਪਾਸੇ ਘੁਮਾ ਦੇ ਕਾਰ।
ਤੇ ਬਾਈ ਜੀ ਇੱਕ ਵਾਰੀ ਲੋਕੇਸ਼ਨ ਵੀ ਬੋਲ ਦਿਓ ਵੀਡੀਓ 'ਚ।
ਲੋਕੇਸ਼ਨ ਭਾਜੀ Dhobi ghaat ਦੇ ਅੰਦਰ, ਨੀਅਰ ਟੀਵੀ ਸੈਂਟਰ, ਨਕੋਦਰ ਚੌਂਕ, ਜਿਹਨੂੰ ਮਰਜ਼ੀ ਪੁੱਛ ਕੇ ਆਇਓ, ਛੋਟਾ ਵੀਰ ਤੁਹਾਡਾ ਨੇਕੀ ਚੌਵੀ ਘੰਟੇ ਅਵੇਲੇਬਲ ਹੈ।
ਹੂੰ ਜੀ। ਆਜੋ ਫਿਰ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।